ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਸਾਚੈ ਸਤਿਗੁਰ ਦੀਆ ਭੇਜ, ਚਿਰ ਜੀਵਨ ਉਪਜਿਆ ਸੰਜੋਗ। ਉਦਰੈ ਮਾਹੇ ਆਇ ਕੀਆ ਨਿਵਾਸ, ਮਾਤਾ ਕੈ ਮਨ ਬਹੁਤ ਪਿਆ ਬਿਗਾਸ। ਜੰਮਿਆ ਪੂਤ ਭਗਤ ਗੋਬਿੰਦ ਕਾ, ਪ੍ਰਗਟਿਆ ਸਭ ਮਹਿ ਲਿਖਿਆ ਧੁਰ ਕਾ। ਰਹਾਉ। ਦਸੀ ਮਾਸੀ ਹੁਕਮ ਬਾਲਕ ਜਨਮ ਲੀਆ, ਮਿਟਿਆ ਸੋਗ ਮਹਾ ਆਨੰਦ ਥੀਆ। ਗੁਰਬਾਣੀ ਸਖੀ ਆਨੰਦ ਗਾਵੈ, ਸਾਚੇ ਸਾਹਿਬ ਕੈ ਮਨ ਭਾਵੈ। ਵਧੀ ਵੇਲ ਬਹੁ ਪੀੜੀ ਚਾਲੀ, ਧਰਮ ਕਲਾ ਹਰ ਬੰਦ ਬਹਾਲੀ। ਮਨ ਚਿੰਦਿਆ ਸਤਿਗੁਰੂ ਮਿਲਾਇਆ, ਭਏ ਅਚਿੰਤ ਏਕ ਲਿਵ ਲਾਇਆ। ਜਿਉ ਬਾਲਕ ਪਿਤਾ ਉਪਰ ਕਰੇ ਬਹੁ ਮਾਣ, ਬੁਲਾਇਆ ਬੋਲੇ ਗੁਰ ਕੈ ਭਾਣ। ਗੁੱਝੀ ਛੰਨੀ ਨਾਹੀ ਬਾਤ, ਗੁਰੂ ਨਾਨਕ ਤੁਠਾ ਕੀਨੀ ਦਾਤ। ਜਿਉ ਬਾਲਕ ਪਿਤਾ ਉਪਰ ਕਰੇ ਬਹੁ ਮਾਣ, ਬੁਲਾਇਆ ਬੋਲੇ ਗੁਰ ਕੈ ਭਾਣ। ਗੁੱਝੀ ਛੰਨੀ ਨਾਹੀ ਬਾਤ, ਗੁਰੂ ਨਾਨਕ ਤੁਠਾ ਕੀਨੀ ਦਾਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਹੀਂ ਕਛ ਹੋ ਨਹੀਂ, ਕਿਛ ਆਹੇ ਨ ਮੋਰਾ। ਅਵਸਰ ਲੱਜਾ ਰਾਖ ਲਿਓ ਸਦਨਾ ਜਨ ਤੋਰਾ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਣ ਦਾਸ ਕਹਿ ਜਨ ਨਾਨਕ, ਜਿਹਾ ਤੂੰ ਕਰਾਏ ਤੇਹਾ ਹਉ ਕਰੀ ਵਖਿਆਨ। ਸੋ ਗੁਰੂ ਪਿਆਰੀ ਗੁਰੂ ਸਾਰੀ ਸਤਿ ਸੰਗਤ ਜੀ, ਆਓ ਸਤਿਗੁਰਾਂ ਨੇ ਅਪਾਰ ਬਖਸ਼ਿਸ਼ ਰਹਿਮਤ ਕੀਤੀ ਹੈ, ਜੋ ਪਾਵਨ ਸ਼ਬਦ ਬਖਸ਼ਿਸ਼ ਕਰਕੇ ਨਿਵਾਜੇ। ਆਸਾ ਮਹੱਲਾ ਪੰਜਵਾਂ, ਆਸਾ ਰਾਗ ਹੈ। ਪੰਜਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ, ਪੰਜਵੇਂ ਸ਼ਹੀਦਾਂ ਦੇ ਸਰਤਾਜ, ਪੰਜਵੇਂ ਜਾਮੇ ਦੇ ਮਾਲਕ ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਬਖਸ਼ਿਸ਼ ਕਰਦੇ ਨੇ, ਜੋ ਕਿ ਉਚਾਰਨ ਕੀਤਾ ਹੋਇਆ ਸਤਿਗੁਰਾਂ ਦੇ ਮੁਖਾਰਬਿੰਦ ਤੋਂ ਪਾਵਨ ਲੜੀਵਾਰ ਸ਼ਬਦ 101 ਨੰਬਰ ਸ਼ਬਦ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ 396 ਅੰਗ ਤੇ ਸੁਸ਼ੋਭਿਤ ਹੈ। ਸਤਿਗੁਰੂ ਬਖਸ਼ਿਸ਼ ਕਰਦੇ ਨੇ, ਜੰਮਿਆ ਪੂਤ ਭਗਤ ਗੋਬਿੰਦ ਕਾ। ਇੱਕ ਪੰਕਤੀ ਦੇ ਅੱਖਰੀ ਅਰਥ ਨੇ, ਇੱਕ ਭਾਵ ਅਰਥ ਨੇ। ਕਹਿੰਦੇ ਜੰਮਿਆ ਪੂਤ, ਕਹਿੰਦੇ ਕਿ ਮੇਰੇ ਘਰ ਪੁੱਤ ਜੰਮਿਆ, ਕਿਹੜਾ? ਗੋਬਿੰਦ ਕਾ, ਭਗਤ ਗੋਬਿੰਦ ਕਾ। ਗੋਬਿੰਦ ਭਾਵ ਪਰਮਾਤਮਾ ਦਾ ਭਗਤ ਜੰਮਿਆ, ਭਾਵ ਗੁਰੂ ਅਰਜਨ ਸਾਹਿਬ ਜੀ ਦੇ ਘਰ ਜਦੋਂ ਕੋਈ ਔਲਾਦ ਨਹੀਂ ਹੋਈ ਨਾ, ਮਾਤਾ ਗੰਗਾ ਜੀ ਨੇ ਬੇਨਤੀ ਕੀਤੀ ਵੀ ਤੁਸੀਂ ਲੋਕਾਂ ਨੂੰ ਤਾਂ ਪੁੱਤਰਾਂ ਦੀ ਦਾਤ ਵੰਡਦੇ ਹੋ, ਮੇਰੇ ਘਰ ਸਾਹਿਬਜ਼ਾਦੇ ਦੀ ਦਾਤ ਕਦੋਂ ਦਿਓਗੇ? ਤੇ ਸਤਿਗੁਰਾਂ ਨੇ ਉਸ ਸਮੇਂ ਇਸ਼ਾਰਾ ਬਾਬਾ ਬੁੱਢਾ ਜੀ ਵੱਲ ਕੀਤਾ ਤੇ ਮਾਤਾ ਜੀ ਲੰਗਰ ਪ੍ਰਸ਼ਾਦਾ ਤਿਆਰ ਕਰਕੇ ਰੱਥ ਘੋੜਿਆਂ ਤੇ ਚੱਲ ਕੇ ਬਾਬਾ ਬੁੱਢਾ ਜੀ ਕੋਲ ਗਏ। ਤੇ ਜਦੋਂ ਬਾਬਾ ਬੁੱਢਾ ਜੀ ਨੇ ਇੱਧਰੋਂ ਆਂਦਾ ਦੇਖਿਆ ਤੇ ਇਹੀ ਬਚਨ ਕੀਤਾ ਵੀ ਅੱਜ ਗੁਰੂ ਦੇ ਮਹਿਲਾਂ ਨੂੰ ਕੀ ਕਾਹਲੀ ਪੈ ਗਈ ਹੈ, ਦੌੜਾਂ ਪੈ ਗਈਆਂ, ਅੱਜ ਭੱਜੇ ਆ ਰਹੇ ਨੇ। ਤੇ ਜਦੋਂ ਮਾਤਾ ਜੀ ਨੇ ਪ੍ਰਸ਼ਾਦਾ ਪਾਣੀ ਛਕਾਇਆ ਤਾਂ ਬਾਬਾ ਜੀ ਨੇ ਕੋਈ ਬਚਨ ਨਹੀਂ ਕੀਤਾ। ਜਦੋਂ ਸਤਿਗੁਰਾਂ ਨੂੰ ਆ ਕੇ ਵਾਰਤਾ ਦੱਸੀ ਤੇ ਸਤਿਗੁਰਾਂ ਨੇ ਪੁੱਛਿਆ ਵੀ ਕਿਵੇਂ ਗਏ ਸਾਂ, ਤੇ ਸਾਰੀ ਮਾਤਾ ਗੰਗਾ ਜੀ ਨੇ ਦੱਸਣਾ ਕੀਤੀ ਵਾਰਤਾ।
ਵੀ ਰਥ ਘੋੜਿਆਂ ਤੇ ਗਏ ਤੇ ਨੌਕਰਾਂ ਨੇ ਭੋਜਨ ਤਿਆਰ ਕੀਤਾ। ਸਤਿਗੁਰੂ ਕਹਿੰਦੇ ਨਹੀਂ, ਦਾਤ ਤੁਹਾਨੂੰ ਚਾਹੀਦੀ, ਨੌਕਰਾਂ ਨੂੰ ਨਹੀਂ। ਜੇ ਤੁਹਾਨੂੰ ਦਾਤ ਚਾਹੀਦੀ ਹੈ ਤਾਂ ਲੰਗਰ ਪ੍ਰਸ਼ਾਦਾ ਆਪ ਤਿਆਰ ਕਰਕੇ ਆਪ ਜਾਣਾ ਕਰੋ। ਤੇ ਮਾਤਾ ਜੀ ਨੇ ਇਸੇ ਤਰ੍ਹਾਂ ਆਪ ਪ੍ਰਸ਼ਾਦਾ ਤਿਆਰ ਕੀਤਾ ਹੈ ਤੇ ਆਪ ਗਏ ਨੇ। ਤੇ ਉਸ ਸਮੇਂ ਬਾਬਾ ਬੁੱਢਾ ਸਾਹਿਬ ਜੀ ਨੇ ਪਾਵਨ ਬਚਨ ਕੀਤੇ ਵੀ ਜਿਵੇਂ ਗੰਢਾ ਭੰਨਿਆ ਤੇ ਇਸੇ ਤਰ੍ਹਾਂ ਤੇਰਾ ਪੁੱਤਰ ਜ਼ਾਲਮਾਂ ਦੇ ਸਿਰ ਭੰਨੇਗਾ। ਇਹ ਬਖਸ਼ਿਸ਼ ਲੈ ਕੇ ਸਤਿਗੁਰੂ ਮਾਤਾ ਗੰਗਾ ਜੀ ਸਤਿਗੁਰਾਂ ਦੇ ਮਹਿਲ ਵਾਪਿਸ ਪਰਤੇ ਨੇ। ਤੇ ਉਸ ਪਰਥਾਏ ਅੱਜ ਦਾ ਸ਼ਬਦ ਵੀ ਹੈ ਤੇ ਅੱਜ ਦੇ ਬਹੁਤ ਭਾਵ ਅਰਥ ਵੀ ਹਨ। ਜੰਮਿਆ ਪੂਤ ਭਗਤ ਗੋਬਿੰਦ ਕਾ, ਕਹਿੰਦੇ ਜਿਵੇਂ ਗੁਰੂ ਅਰਜਨ ਸਾਹਿਬ ਜੀ ਦੇ ਘਰ ਭਗਤ ਪਰਮਾਤਮਾ ਦਾ ਭਾਵ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਹੋਇਆ ਹੈ। ਪ੍ਰਗਟਿਆ ਸਭ ਮਹਿ ਲਿਖਿਆ ਧੁਰ ਕਾ ਰਹਾਉ। ਕਹਿੰਦੇ ਪ੍ਰਗਟ ਇਸੇ ਤਰ੍ਹਾਂ ਹੋਇਆ ਜਿਵੇਂ ਧੁਰ ਦਰਗਾਹ ਤੋਂ ਲਿਖਿਆ, ਭਾਵ ਸਾਡੇ ਘਰ ਪੁੱਤਰ ਨੇ ਜਨਮ ਲਿਆ। ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਨੇ, ਭਾਈ ਜੰਮਿਆ ਪੂਤ ਭਗਤ ਗੋਬਿੰਦ ਕਾ, ਤੇ ਤੂੰ ਪਰਮਾਤਮਾ ਦਾ ਅੰਸ਼ ਬਣ ਕੇ ਇਸ ਸੰਸਾਰ ਦੇ ਵਿੱਚ ਇੱਕ ਪੁੱਤਰ ਦਾ ਰੂਪ ਲੈ ਕੇ ਜਨਮ ਲਿਆ। ਜਿਹੜੇ ਘਰ ਲਿਆ ਉਹ ਸੰਜੋਗ ਲਿਖੇ ਨੇ ਤੇ ਉਸੇ ਸੰਜੋਗਾਂ ਕਰ ਉਸ ਘਰ ਜਨਮ ਲਿਆ। ਪ੍ਰਗਟਿਆ ਸਭ ਮਹਿ ਲਿਖਿਆ ਧੁਰ ਕਾ, ਜਿਹੋ ਜਿਹੇ ਧੁਰ ਦਰਗਾਹ ਤੋਂ ਹੁਕਮ ਹੋਇਆ ਤੂੰ ਉਸੇ ਘਰ ਵਿੱਚ ਉਸੇ ਪੰਜ ਭੂਤਕ ਸਰੀਰ ਵਿੱਚ ਜਾ ਵਿਰਾਜੇ। ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਪਾਸ ਸਮਝਾਉਂਦੇ ਨੇ। ਆਸਾ ਮਹੱਲਾ ਪੰਜਵਾਂ। ਸਾਚੈ ਸਤਿਗੁਰ ਸਾਚੈ ਦੀਆ ਭੇਜ। ਕਹਿੰਦੇ ਸੱਚੇ ਸਤਿਗੁਰਾਂ ਨੇ ਭੇਜ ਦਿੱਤਾ ਹੈ, ਭਾਵ ਸਾਡੇ ਘਰ ਪੁੱਤਰ ਦੀ ਦਾਤ ਹਰਗੋਬਿੰਦ ਰੂਪ ਵਿੱਚ ਬਖਸ਼ਿਸ਼ ਕੀਤੀ ਹੈ। ਚਿਰ ਜੀਵਨ ਉਪਜਿਆ ਸੰਜੋਗ, ਕਹਿੰਦੇ ਚਿਰ ਜੀਵਨ, ਜੀਵਨ ਵਿੱਚ ਬੜਾ ਸਮਾਂ ਲੰਮਾ ਲੰਘੇ ਬਾਅਦ ਅੱਜ ਸਾਡੇ ਘਰ ਪੁੱਤਰ ਦੀ ਔਲਾਦ ਹੋਈ ਹੈ, ਪੁੱਤਰ ਨੇ ਜਨਮ ਲਿਆ। ਉਦਰੈ ਮਾਹੇ ਆਏ ਕੀਆ ਨਿਵਾਸ, ਕਹਿੰਦੇ ਉਦਰ ਵਿੱਚ ਮਾਤਾ ਦੇ ਉਦਰ ਦੇ ਵਿੱਚ ਭਾਵ ਮਾਤਾ ਗੰਗਾ ਜੀ ਦੇ ਉਦਰ ਵਿੱਚ ਭਗਤ ਗੋਬਿੰਦ ਦੇ ਭਗਤ ਨੇ ਭਾਵ ਨਿਵਾਸ ਕਿਰਨ ਕਰਨਾ ਕੀਤਾ, ਠਹਿਰਾਓ ਕੀਤਾ। ਮਾਤਾ ਕੈ ਮਨ ਬਹੁਤ ਵਿਗਾਸ, ਤੇ ਮਾਤਾ ਦੇ ਭਾਵ ਮਾਤਾ ਗੰਗਾ ਜੀ ਦੇ ਮਨ ਵਿੱਚ ਬਹੁਤ ਖੁਸ਼ੀ ਉਤਸ਼ਾਹ ਹੋਇਆ। ਭਾਵ ਕਹਿਣ ਦਾ ਸਤਿਗੁਰ ਸਾਚੈ ਦੀਆ ਭੇਜ, ਕਹਿੰਦੇ ਭਾਈ ਜਦੋਂ ਸਤਿਗੁਰੂ ਪ੍ਰਮਾਤਮਾ ਨੇ ਤੈਨੂੰ ਇਸ ਸੰਸਾਰ ਵਿੱਚ ਭੇਜਿਆ ਨਾ, ਚਿਰ ਜੀਵਨ ਉਪਜਿਆ ਸੰਜੋਗ, ਜੀਵਨ ਕਰਕੇ, ਉਮਰ ਕਰਕੇ ਤੇ ਸੰਜੋਗਾਂ ਕਰਕੇ ਜਿਸ ਘਰ ਵਿੱਚ ਭੇਜਿਆ ਤੇ ਜਿੰਨੇ ਚਿਰ ਲਈ ਜਿੰਨੀ ਉਮਰ ਲਈ ਭੇਜਿਆ ਉਨਾ ਹੀ ਸਮਾਂ ਰਹਿਣਾ, ਨਾ ਵੱਧ ਨਾ ਘੱਟ। ਗਣ ਮਿਨ ਦੇਖੋ ਮਨੈ ਮਾਹੇ, ਕਹਿੰਦੇ ਮਨ ਵਿੱਚ ਗਿਣਤੀ ਮਿੰਨਤੀ ਕਰਕੇ ਦੇਖ ਲੈ, ਇੱਕ ਤਿਲ ਬਟਨ ਘਟਣ ਨਾ ਤਿਲ ਸਾਰ।
ਇੱਕ ਤਿਲ ਮਾਤਰ ਵੀ ਨਾ ਸਵਾਸ ਵੱਧਦੇ ਨੇ ਨਾ ਘਟਦੇ ਨੇ। ਸੰਜੋਗਾਂ ਕਰਕੇ ਤੂੰ ਉਸ ਘਰ ਵਿੱਚ ਜਨਮ ਲਿਆ, ਕੋਈ ਲੈਣਾ ਹੈ ਕੋਈ ਦੇਣਾ ਹੈ, ਇਸ ਕਰਕੇ ਜਿੰਨਾ ਸਮਾਂ ਲਿਖਿਆ ਉਨਾ ਸਮਾਂ ਜਨਮ ਲਿਆ। ਉਦਰੈ ਮਾਹਿ ਆਏ ਕੀਆ ਨਿਵਾਸ, ਕਹਿੰਦੇ ਮਾਤਾ ਦੇ ਉਦਰ ਵਿੱਚ ਆ ਕੇ ਨਿਵਾਸ ਕੀਤਾ ਤੇ ਇਹ ਪੰਜ ਭੂਤਕ ਦੇਹੀ ਪਾਈ ਹੈ। ਮਾਤਾ ਨੂੰ ਵੀ ਬਹੁਤ, ਮਾਤਾ ਕੈ ਮਨ ਬਹੁਤ ਵਿਗਾਸ, ਮਾਤਾ ਨੂੰ ਵੀ ਬਹੁਤ, ਕੋਈ ਵੀ ਮਾਂ ਹੈ ਜਦੋਂ ਮਾਂ ਬਣਨ ਵਾਲੀ ਹੁੰਦੀ ਹੈ ਤਾਂ ਬੜਾ ਉਤਸ਼ਾਹ ਮਨ ਵਿੱਚ ਹੁੰਦਾ ਹੈ ਵੀ ਮਾਂ, ਜਿਵੇਂ ਸਤਿਗੁਰੂ ਦੀ ਬਾਣੀ ਵੀ ਕਹਿੰਦੀ ਹੈ, ਮਾਂ ਹੈ ਇਸ ਤਰ੍ਹਾਂ ਬੱਚੇ ਨੂੰ ਸਾਂਭਦੀ ਹੈ ਵੀ ਇਹਨੂੰ ਅਗਨ ਦਾ ਸੇਕ ਨਾ ਲੱਗ ਜਾਏ, ਕਿਤੇ ਉੱਚਾ ਨੀਵਾਂ ਪੈਰ ਨਾ ਰੱਖਿਆ ਜਾਏ, ਬਾਰ-ਬਾਰ ਪੈਰ ਪੈਰ ਤੇ ਸਾਂਭਣਾ ਕਰਦੀ ਹੈ। ਕਿਉਂ? ਮਾਤਾ ਨੂੰ ਖੁਸ਼ੀ ਹੁੰਦੀ ਹੈ ਮਾਂ ਬਣਨ ਦੀ। ਇਸ ਲਈ ਜੰਮਿਆ ਪੂਤ ਭਗਤ ਗੋਬਿੰਦ ਕਾ, ਪ੍ਰਗਟਿਆ ਸਭ ਮੈਂ ਲਿਖਿਆ ਧੁਰ ਕਾ ਰਹਾਉ। ਕਹਿੰਦੇ ਪ੍ਰਮਾਤਮਾ ਦਾ ਭਗਤ ਰੂਪ ਭਾਈ ਤੂੰ ਵੀ ਜੋਤ ਰੂਪ ਹੈ, ਇਸ ਸੰਸਾਰ ਵਿੱਚ ਆਇਆ, ਸਾਡੇ ਘਰ ਵੀ ਪੁੱਤਰ ਹਰਗੋਬਿੰਦ ਸਾਹਿਬ ਦਾ ਉਤਾਰਾ ਹੋਇਆ। ਪ੍ਰਗਟਿਆ ਸਭ ਮੈਂ ਲਿਖਿਆ ਧੁਰ ਕਾ, ਜਿਹੋ ਜਿਹਾ ਧੁਰ ਦਰਗਾਹ ਤੋਂ ਲੇਖ ਲਿਖਿਆ ਉਹੋ ਜਿਹਾ ਪ੍ਰਗਟ ਹੋਇਆ, ਭਾਵ ਜਿਹੋ ਜਿਹੇ ਤੇਰੇ ਸੰਜੋਗ ਲਿਖੇ ਨੇ ਉਸ ਘਰ ਵਿੱਚ ਤੂੰ ਜਨਮ ਲਿਆ। ਰਹਾਉ। ਦਸੀ ਮਾਸੀ ਹੁਕਮ ਬਾਲਕ ਜਨਮ ਲਿਆ, ਕਹਿੰਦੇ 10 ਮਾਸੀ 10 ਮਹੀਨਿਆਂ ਤੋਂ ਸਾਡੇ ਘਰ ਹਰਗੋਬਿੰਦ ਸਾਹਿਬ ਨੇ ਜਨਮ ਲਿਆ। ਕਹਿੰਦੇ ਭਾਈ ਮਨੁੱਖਾ ਤੂੰ ਵੀ 10 ਮਹੀਨਿਆਂ ਦਾ, ਜਿਹਨੂੰ ਸਤਿਗੁਰੂ ਕਹਿੰਦੇ ਨੇ ਘੜੇਂਦਿਆਂ 6 ਮਾਹ ਤੁੜੰਦਿਆਂ ਇੱਕ ਖਿਣੋ, ਕਹਿੰਦੇ 6 ਮਾਹ ਤੇਰੇ 6 ਮਹੀਨੇ ਤੇਰੀ ਬਣਤਰ ਬਣਨ ਨੂੰ, ਅੰਗ ਹੱਥ ਪੈਰ ਜੇਬਾ ਰਸਨਾ ਇਹ ਬਣਨ ਨੂੰ ਸਮਾਂ ਲੱਗ ਗਿਆ, ਸਰਵਣ ਕਰਨ ਨੇਤਰ ਇਹ ਬਣਨ ਨੂੰ ਸਮਾਂ 6 ਮਹੀਨੇ ਦਾ ਲੱਗਿਆ, ਹੱਡੀਆਂ ਬਣਨ ਨੂੰ ਸਮਾਂ 6 ਮਹੀਨੇ ਦਾ ਲੱਗਿਆ, ਪਰ ਤੁੜੰਦਿਆਂ ਇੱਕ ਖਿਣੋ, ਇੱਕ ਖਿਣ, ਖਿਣ ਵੀ ਬਹੁਤ ਜ਼ਿਆਦਾ ਹੈ, ਖਿਣ ਤੋਂ ਵੀ ਸਮਾਂ ਘੱਟ ਲੱਗੇਗਾ, ਇੱਕ ਖਿਣ ਵਿੱਚ ਇਹ ਢਹਿ ਢੇਰੀ ਭਾਵ ਮਿੱਟੀ ਬਣ ਜਾਏਗਾ। ਤੇ ਸਤਿਗੁਰੂ ਕਹਿੰਦੇ ਨੇ, ਕਹਿੰਦੇ ਭਾਈ ਦਸੀ ਮਾਸੀ ਹੁਕਮ ਬਾਲਕ ਜਨਮ ਲਿਆ, 10 ਮਹੀਨਿਆਂ ਬਾਅਦ ਇਸ ਸੰਸਾਰ ਵਿੱਚ ਜਨਮ ਲਿਆ। ਮਿਟਿਆ ਸੋਗ ਮਹਾ ਆਨੰਦ ਥੀਆ, ਕਹਿੰਦੇ ਹੁਣ ਮਨ ਵਿੱਚ ਜਿਹੜੇ ਸੋਗ ਸਨ ਨਾ ਪ੍ਰਿਥੀ ਚੰਦ ਦੇ ਦਿੱਤੇ ਹੋਏ ਵੀ ਤੇਰੇ ਘਰ ਔਲਾਦ ਨਹੀਂ ਹੋ ਸਕਦੀ, ਤੇ ਸਤਿਗੁਰੂ ਕਹਿੰਦੇ ਇਹ ਦੁੱਖ ਉਤਰ ਗਿਆ, ਆਨੰਦ ਖਿੜਾਓ ਹੋ ਗਿਆ। ਤੇ ਕਹਿੰਦੇ ਇਸੇ ਤਰ੍ਹਾਂ ਜਦੋਂ ਘਰ ਪੁੱਤਰ ਜਨਮ ਲੈਂਦਾ ਸਾਰੇ ਤਰ੍ਹਾਂ ਦੇ ਦੁੱਖ ਭੁੱਲ ਕੇ ਬੰਦਾ ਆਨੰਦਮਈ ਹੋ ਜਾਂਦਾ ਹੈ। ਗੁਰਬਾਣੀ ਸਖੀ ਆਨੰਦ ਗਾਵੈ, ਸਾਚੇ ਸਾਹਿਬ ਕੈ ਮਨ ਭਾਵੈ। ਕਹਿੰਦੇ ਹੁਣ ਘਰੇ ਹਰਗੋਬਿੰਦ ਸਾਹਿਬ ਦਾ ਜਨਮ ਹੋਇਆ ਤੇ ਸਖੀਆਂ ਸਹੇਲੀਆਂ ਮਿਲ ਕੇ ਗੁਰਬਾਣੀ ਦੇ ਮੰਗਲ ਗਾਣੀਆਂ ਕਰਦੀਆਂ ਨੇ ਤੇ ਪ੍ਰਮਾਤਮਾ ਦੇ ਮਨ ਨੂੰ ਭਾਉਂਦੀਆਂ ਨੇ। ਭਾਵ ਜਦੋਂ ਕਿਸੇ ਦੇ ਘਰ ਪੁੱਤਰ ਹੋਏ ਤੇ ਉਸ ਸਮੇਂ ਮਨੁੱਖ ਖੁਸ਼ੀਆਂ ਮਨਾਉਂਦਾ ਹੈ ਤੇ ਪ੍ਰਮਾਤਮਾ ਦਾ ਹਰ ਜਸ ਸ਼ੁਕਰਾਨਾ ਵੀ ਕਈ ਵਾਰੀ ਕਰਦਾ ਹੈ ਤੇ ਉਹ ਫਿਰ ਪ੍ਰਮਾਤਮਾ ਨੂੰ ਭਾਉਂਦਾ ਹੈ ਜਾਂ ਕੋਈ ਦੂਰ ਹੋ ਜਾਂਦਾ ਹੈ। ਵਧੀ ਵੇਲ ਬਹੁ ਪੀੜੀ ਚਾਲੀ, ਕਹਿੰਦੇ ਬਹੁਤ ਹੁਣ ਪੀੜ੍ਹੀ ਨੂੰ, ਕਿਉਂਕਿ ਪੁੱਤੀ ਗੰਢ ਪਵੈ ਸੰਸਾਰ, ਕਹਿੰਦੇ ਪੁੱਤਾਂ ਦੇ ਨਾਲ ਗੰਢ ਸੰਸਾਰ, ਭਾਵ ਸੰਸਾਰ ਦੇ ਵਿੱਚ ਪੀੜ੍ਹੀ ਚੱਲਦੀ ਹੈ। ਕਹਿੰਦੇ ਹੁਣ ਮੇਰੇ ਘਰ ਹਰਗੋਬਿੰਦ ਨੇ ਜਨਮ ਲਿਆ, ਹੁਣ ਮੇਰੀ ਪੀੜ੍ਹੀ ਸੋਢੀਆਂ ਦੀ ਪੀੜ੍ਹੀ ਚੱਲੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ, ਹੁਣ ਸੋਢੀਆਂ ਦੀ ਪੀੜ੍ਹੀ ਅੱਗੇ ਵੱਧ ਗਈ ਹੈ। ਧਰਮ ਕਲਾ ਹਰ ਬੰਦ ਬਹਾਲੀ, ਧਰਮ ਕਲਾ ਰੂਪ ਇਹ ਬੰਨਾ ਹੋਰ ਪੱਕਾ ਮਜ਼ਬੂਤ ਹੋ ਗਿਆ। ਮਨ ਚਿੰਦਿਆ ਸਤਿਗੁਰੂ ਦੇਵਾਇਆ, ਮਨ ਚਿੰਦੇ ਮਨ ਭਾਉਂਦੇ ਫਲ ਮੇਰੇ ਸਤਿਗੁਰੂ ਭਾਵ ਗੁਰੂ ਨਾਨਕ ਸਾਹਿਬ, ਗੁਰੂ ਅੰਗਦ ਸਾਹਿਬ, ਗੁਰੂ ਅਮਰਦਾਸ, ਗੁਰੂ ਰਾਮਦਾਸ ਜੀ ਨੇ ਬਖਸ਼ਿਸ਼ ਕੀਤੇ ਨੇ। ਤੇ ਅਚਿੰਤ ਇੱਕ ਲਿਵ ਲਾਇਆ, ਹੁਣ ਮੈਂ ਅਚਿੰਤ ਹੋ ਕੇ ਇੱਕ ਪ੍ਰਮਾਤਮਾ ਦੇ ਨਾਲ ਲਿਵ ਲਾਈ ਹੈ। ਵਧੀ ਵੇਲ ਬਹੁ ਪੀੜੀ ਚਾਲੀ, ਭਾਵ ਸਤਿਗੁਰੂ ਕਹਿੰਦੇ ਨੇ ਜਦੋਂ ਘਰ ਪੁੱਤਰ ਜਨਮ ਲੈਂਦਾ ਹੈ, ਇਹ ਨਹੀਂ ਵੀ ਧੀ ਜਨਮ ਲੈ ਜਾਏ ਤਾਂ ਮਾੜਾ ਨਹੀਂ, ਕਹਿੰਦੇ ਪੁੱਤਰ ਜਨਮ ਲੈਂਦਾ ਤੇ ਘਰ ਦੀ ਪੀੜ੍ਹੀ ਉਸੇ ਘਰ ਦੀ ਰੋਹ ਚੱਲ ਪੈਂਦੀ ਹੈ। ਤੇ ਧਰਮ ਕਰਾ ਹਰ ਬੰਦ ਬਹਾਲੀ, ਕਹਿੰਦੇ ਭਾਈ ਇਹ ਧਰਮ ਦੀ ਰੀਤ ਹੈ ਵੀ ਇਹ ਪੀੜ੍ਹੀ ਪੁੱਤਰਾਂ ਦੇ ਨਾਲ ਪੀੜ੍ਹੀ ਵੱਧਦੀ ਜਾਂਦੀ ਹੈ। ਮਨ ਚਿੰਦਿਆ ਸਤਿਗੁਰੂ ਦੀ ਵਾਇਆ, ਜੋ ਭਾਇਆ ਉਹ ਸਤਿਗੁਰੂ ਨੇ ਦੇਣਾ ਕੀਤਾ ਹੈ। ਮਨ ਭਾਉਂਦੇ ਫਲ ਬਖਸ਼ਿਸ਼ ਕੀਤੇ ਨੇ, ਕੇਵਲ ਧਰਮ ਅਰਥ ਕਾਮ ਮੋਖ ਬਖਸ਼ਿਸ਼ ਕੀਤੇ ਨੇ। ਭਏ ਅਚਿੰਤ ਏਕ ਲਿਵ ਲਾਇਆ, ਹੁਣ ਕਹਿੰਦੇ ਜਿੰਨਾ ਜੋ ਫਿਕਰ ਸੀ ਉਹ ਮਿਟ ਗਈ ਹੈ ਤੇ ਅਚਿੰਤ ਹੋ ਕੇ ਇੱਕ ਪ੍ਰਮਾਤਮਾ ਨਾਲ ਲਿਵ ਸੁਰਤੀ ਜੋੜਨਾ ਕੀਤੀ ਹੈ। ਜਿਉ ਬਾਲਕ ਪਿਤਾ ਉੱਪਰ ਕਰੇ ਮਾਣ, ਕਹਿੰਦੇ ਜਿਵੇਂ ਬਾਲਕ ਆਪਣੇ ਪਿਤਾ ਉੱਤੇ ਮਾਣ ਕਰਦਾ ਤਾਂ ਮੈਨੂੰ ਵੀ ਆਪਣੇ ਪਿਤਾ ਭਾਵ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਰਾਮਦਾਸ ਤੱਕ ਸਤਿਗੁਰਾਂ ਤੇ ਚਾਰ ਗੁਰੂਆਂ ਤੇ ਮਾਣ ਹੈ। ਬੁਲਾਇਆ ਬੋਲੇ ਗੁਰ ਕੈ ਭਾਣ, ਜਿਵੇਂ ਮੇਰੇ ਗੁਰੂ ਨੇ ਬੁਲਾਇਆ ਉਵੇਂ ਗੁਰੂ ਦੀ ਬਾਣੀ ਦਾ ਵਖਿਆਨ ਦਾਸ ਕਰ ਰਿਹਾ। ਗੁੱਝੀ ਛੰਨੀ ਨਾਹੀ ਬਾਤ, ਕਹਿੰਦੇ ਕੋਈ ਲੁਕੀ ਹੋਈ ਗੱਲ ਨਹੀਂ ਹੈ, ਕੋਈ ਗੁੱਝੀ ਗੱਲ ਨਹੀਂ ਹੈ। ਗੁਰੂ ਨਾਨਕ ਤੁਠਾ ਕੀਨੀ ਦਾਤ, ਗੁਰੂ ਨਾਨਕ ਧੰਨ ਗੁਰੂ ਅਰਜਨ ਸਾਹਿਬ ਸ਼ਬਦ ਦੀ ਸਮਾਪਤੀ ਕਰਦੇ ਆ ਬਖਸ਼ਿਸ਼ ਕਰਦੇ ਨੇ। ਕਹਿੰਦੇ ਹੁਣ ਗੁਰੂ ਨਾਨਕ ਤੁੱਠਿਆ ਹੈ ਤੇ ਸਤਿਗੁਰੂ ਤੁੱਠ ਕੇ ਮੇਰੇ ਤੇ ਕਿਰਪਾ ਕਰਕੇ ਮੈਨੂੰ ਇਹ ਪੁੱਤਰ ਦੀ ਦਾਤ ਦਿੱਤੀ ਹੈ। ਕਹਿਣ ਦਾ ਭਾਵ ਜਿਉ ਬਾਲਕ ਪਿਤਾ ਉੱਪਰ ਕਰੇ ਬੋ ਮਾਣ, ਕਹਿੰਦੇ ਜਿਵੇਂ ਪੁੱਤਰ ਆਪਣੇ ਮਾਂ-ਬਾਪ ਤੇ ਮਾਣ ਕਰਦਾ ਹੈ, ਕਹਿੰਦੇ ਹੇ ਭਾਈ ਤੂੰ ਵੀ ਆਪਣੇ ਪਿਓ ਭਾਵ ਪਰਮਾਤਮਾ ਤੇ ਮਾਣ ਕਰਨਾ ਕਰ। ਬੁਲਾਇਆ ਬੋਲੇ ਗੁਰ ਕੈ ਭਾਣ, ਕਹਿੰਦੇ ਜਿਵੇਂ ਉਹ ਬੁਲਾਇਆ ਉਵੇਂ ਬੋਲਣਾ ਕਰ, ਜਿਵੇਂ ਉਹ ਦੇ ਰਿਹਾ ਦੁੱਖ ਦੇ ਰਿਹਾ ਸੁੱਖ ਦੇ ਰਿਹਾ ਉਹਨੂੰ ਹੱਸ ਕੇ ਮੰਨਣਾ ਕਰ, ਭਾਣਾ ਮੰਨਣਾ ਕਰ। ਗੁੱਝੀ ਛੰਨੀ ਨਹੀਂ ਬਾਤ, ਇਹਦੇ ਵਿੱਚ ਕੋਈ ਗੁੱਝੀ ਲੁਕਾਉਣ ਵਾਲੀ ਜਾਂ ਛੁਪਾਉਣ ਵਾਲੀ ਗੱਲ ਨਹੀਂ ਹੈ ਵੀ ਜਿਵੇਂ ਉਹਨੇ ਜੇ ਸੁੱਖ ਦੇਣਾ ਦੁੱਖ ਦੇਣਾ ਉਹਨੇ ਦੇ ਦੇਣਾ, ਉਹਨੇ ਨਾ ਪੁੱਛਣਾ ਤੇ ਨਾ ਦੱਸਣਾ, ਜੋ ਤੈਨੂੰ ਚਾਹੀਦਾ ਸਮੇਂ ਮੁਤਾਬਕ, ਸਮੇਂ ਮੁਤਾਬਕ ਦਿਨ ਰਾਤ ਵੀ ਬਦਲਦੇ, ਸਮੇਂ ਮੁਤਾਬਕ ਛੇ ਰੁੱਤਾਂ ਵੀ ਬਦਲਦੀਆਂ ਨੇ ਤੇ ਸਮੇਂ ਮੁਤਾਬਕ ਦੁੱਖ ਸੁੱਖ ਵੀ ਬਦਲਦੇ ਰਹਿੰਦੇ ਨੇ। ਗੁਰੂ ਨਾਨਕ ਤੁਠਾ ਕੀਨੀ ਦਾਤ, ਧੰਨ ਗੁਰੂ ਅਰਜਨ ਸਾਹਿਬ ਜੀ ਕਹਿੰਦੇ ਨੇ, ਦਾਸ ਨਾਨਕ, ਗੁਰੂ ਨਾਨਕ ਸਾਹਿਬ ਤੁੱਠੇ ਨੇ, ਹੁਣ ਮੈਨੂੰ ਇਹ ਨਾਮ ਦੀ ਦਾਤ ਬਖਸ਼ਿਸ਼ ਕਰਕੇ ਪੰਜ ਭੂਤਕ ਮੜ੍ਹੀ ਬਖਸ਼ਿਸ਼ ਕੀਤੀ ਹੈ, ਮੈਂ ਇਹਦੇ ਵਿੱਚ ਆ ਕੇ ਹਰ ਪ੍ਰਮਾਤਮਾ ਦਾ ਨਾਮ ਜਪਦਾ, ਨਾਮ ਸਿਮਰਨਾ ਕਰਦਾ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਜੇ ਕੋਈ ਗੱਲ ਚੰਗੀ ਲੱਗੀ ਹੋਵੇ ਤਾਂ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਦਰਬਾਰ ਦੀ ਜਾਣ ਕੇ ਪੱਲੇ ਬੰਨ੍ਹਣਾ, ਅਮਲ ਕਰਨਾ। ਦਿਓ ਅਸੀਸ, ਕਰੋ ਅਰਦਾਸ, ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖਿਆ ਕਿਤੈ ਨਾ ਛੁੱਟੀਐ, ਖਿਨ ਖਿਨ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਦੇਹੁ ਸੱਜਣ ਅਸੀਸੜੀਆਂ, ਜੇ ਹੋਵੈ ਸਾਹਿਬ ਸਿਉ ਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।